ਕਿ ਇਹੋ ਜਿਹੇ ਕੰਮ ਤਾਂ ਕਹ ਲਓ ਵੀ ਸਾਡੀ ਵੀ ਅਸੀਂ ਵੀ ਕਹਿ ਲਓ ਵੀ ਉਹ।
ਸਭ ਤੋਂ ਵਧੀਆ ਬੰਦੇ ਪੱਕੀ ਤੇ ਉਹ ਬਸ ਸਾਰੇ ਭੈਣ ਭਰਾ ਹੀ ਸਨ।
Nineteen, eight, twenty.
ਮੈਂ ਡਾਕਟਰ ਜਸਵਿੰਦਰ ਸਿੰਘ, ਸਿਵਲ ਸਰਜਨ ਗੁਰਦਾਸਪੁਰ। ਅੱਜ ਅ, ਦਸਵੰਧ ਫਾਊਂਡੇਸ਼ਨ ਬਟਾਲਾ ਸਾਡੇ ਕੋਲੇ ਆਏ ਨੇ। ਇਹਨਾਂ ਨੇ ਬਹੁਤ ਹੀ ਵਧੀਆ ਕਾਰਗੁਜ਼ਾਰੀ ਕੀਤੀ ਹੈ। ਪਿੱਛੇ ਜਿਹੇ ਜਦੋਂ ਆਪਣੇ ਬਾਰਡਰ 'ਤੇ ਥੋੜ੍ਹੀ ਟੈਨਸ਼ਨ ਸੀਗੀ, ਉਸ ਵੇਲੇ ਸਾਨੂੰ ਬਲੱਡ ਅਪ ਟੂ ਡੇਟ ਰੱਖਣਾ ਸੀਗਾ, ਸਾਨੂੰ ਜ਼ਰੂਰਤ ਸੀਗੀ ਕਾਫੀ, ਤਾਂ ਫਾਊਂਡੇਸ਼ਨ ਨੂੰ ਕਿਹਾ ਗਿਆ ਵੀ ਸਾਨੂੰ ਬਲੱਡ ਦੀ ਜ਼ਰੂਰਤ ਹੈ। ਇਹਨਾਂ ਨੇ ਹੁੰਮ ਹੁਮਾ ਕੇ ਇੱਕ ਬਹੁਤ ਹੀ ਵੱਡਾ ਕੈਂਪ ਲਗਾਇਆ ਅਤੇ ਉਸ ਦੇ ਵਿੱਚ ਸੌ ਤੋਂ ਵੱਧ ਯੂਨਿਟਸ ਦਿੱਤੀਆਂ ਅਤੇ ਮਤਲਬ ਸਾਡੀ ਹੈਲਥ ਡਿਪਾਰਟਮੈਂਟ ਦੀ ਬਹੁਤ ਸਹਾਇਤਾ ਕੀਤੀ ਹੈ। ਮੈਨੂੰ ਥੋੜ੍ਹੀ ਦੇਰ ਹੀ ਹੋਈ ਹੈ ਇੱਥੇ ਆਇਆ, ਮੈਨੂੰ ਪਤਾ ਲੱਗਿਆ ਡਾਕਟਰ ਤਜਿੰਦਰ ਜੀ ਸਾਡੇ ਨਾਲ ਨੇ, ਡੀ ਐਫ ਯੂ ਜਿਹੜੇ ਨੇ, ਅਤੇ ਉਹ ਵੀ ਬਟਾਲਾ ਤੋਂ ਨੇ, ਅਤੇ ਉਹਨਾਂ ਨੇ ਦੱਸਿਆ ਵੀ ਇਹ ਸੰਸਥਾ ਬਹੁਤ ਹੀ ਪਹਿਲਾਂ ਵੀ ਲੋਕ ਭਲਾਈ ਦੇ ਜਿਹੜੇ ਕੰਮ ਨੇ ਉਹਨਾਂ ਦੇ ਵਿੱਚ ਬਹੁਤ ਅੱਗੇ ਹੋ ਕੇ ਕੰਮ ਕਰਦੇ ਆ, ਅਤੇ ਉਹਨਾਂ ਨੇ ਇਹਨਾਂ ਨਾਲ ਰਾਬਤਾ ਕਾਇਮ ਕਰਵਾਇਆ ਸਾਡਾ ਅਤੇ ਉੱਥੇ ਇਹ ਕੈਂਪ ਔਰਗਨਾਈਜ਼ ਕੀਤਾ ਗਿਆ ਅਤੇ ਸਾਨੂੰ ਬਹੁਤ ਹੀ ਕਹਿ ਲਓ ਸ਼ਲਾਘਾਯੋਗ ਇਹ ਕੰਮ ਔਰਗਨਾਈਜੇਸ਼ਨ ਨੇ ਕੀਤਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਹਾਂ ਕਿ ਵੀ ਜਿਸ ਤਰ੍ਹਾਂ ਇਹ ਸੰਸਥਾ ਨੇ ਵ- ਅੱਗੇ ਵੱਧ ਕੇ ਇਹ ਸਾਡੀ ਇੱਕ ਅਪੀਲ 'ਤੇ ਇਹ ਕੈਂਪ ਔਰਗਨਾਈਜ਼ ਕੀਤਾ, ਅਤੇ ਮੈਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ, ਦੇਸ਼ ਦੇ ਲਈ ਜਦੋਂ ਵੀ ਕਦੇ ਜ਼ਰੂਰਤ ਪੈਂਦੀ ਆ ਜਾਂ ਹੋਰ ਵੀ ਕਿ- ਕਿਸੇ ਕਿਸੇ ਜ਼ਰੂਰਤਮੰਦ ਨੂੰ ਲੋੜ ਪੈਂਦੀ ਆ, ਤਾਂ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਇਸ ਤਰ੍ਹਾਂ ਦੇ ਕਾਰਜ ਕਰਨੇ ਚਾਹੀਦੇ ਆ, ਜਿੱਦਾਂ ਕਿ ਬਲੱਡ ਡੋਨੇਸ਼ਨ ਕੈਂਪ ਨੇ ਜਾਂ ਇੰਡੀਵਿਜੂਅਲ ਵੀ ਜਾ ਕੇ ਤੁਸੀਂ ਹਸਪਤਾਲ ਦੇ ਵਿੱਚ ਕਿਸੇ ਮਰੀਜ਼ ਨੂੰ ਜ਼ਰੂਰਤ ਹੈ। ਕਈ ਬਲੱਡ ਇਹੋ ਜਿਹੇ ਨੇ ਜਿਹੜੇ ਨੈਗੇਟਿਵ ਗਰੁੱਪ ਦੇ ਨੇ, ਬਹੁਤ ਹੀ ਘੱਟ ਅਵੇਲੇਬਲ ਨੇ, ਅਤੇ ਉਹ ਜਿਨ੍ਹਾਂ ਦੇ ਨੈਗੇਟਿਵ ਨੇ ਉਹ ਅਕਸਰ ਉਹਨਾਂ ਦੀ ਸ਼ੋਰਟੇਜ ਰਹਿੰਦੀ ਹੈ, ਅਤੇ ਉਹ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਉਹਨਾਂ ਦੀ ਉਹ ਲਿਸਟ ਬਣਾ ਕੇ ਤਕਰੀਬਨ ਰੱਖੀ ਹੁੰਦੀ ਹੈ ਹਸਪਤਾਲ ਦੇ ਵਿੱਚ, ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਇਆ ਜਾਵੇ। ਸਾਰੇ ਇੱਦਾਂ ਪਾਉਣਗੇ ਤਾਂ ਆਪਾਂ ਨੂੰ ਕਦੇ ਵੀ ਇਹੋ ਜਿਹੀ ਕੋਈ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਹਾਨੂੰ ਸਨਮਾਨਿਤ ਕਰਨਾ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇੱਕ ਦਸਵੰਧ ਫਾਊਂਡੇਸ਼ਨ ਨੇ ਸਾਨੂੰ ਅ, ਸਨਮਾਨਿਤ ਕਰਨ ਦਾ ਫੈਸਲਾ ਲਿਆ ਅਤੇ ਅੱਜ ਇੱਥੇ ਆਏ ਨੇ, ਅਤੇ ਮੈਂ ਬਹੁਤ ਹੀ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਨੂੰ ਇਸ ਯੋਗ ਸਮਝਿਆ ਵੀ ਸਾਨੂੰ ਸਨਮਾਨ ਕਰਨਾ ਚਾਹੀਦਾ। Thank you very much.
ਮੈਂ doctor Tajinder Kaur, district family welfare officer Gurdaspur, ਅੱਜ ਦਸਵੰਧ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਕ ਸੌ ਨੌਂ ਯੂਨਿਟ ਇਕੱਠੇ ਕੀਤੇ ਸੀ ਡਿਊਰਿੰਗ ਪਾਕਿਸਤਾਨ ਇੰਡੀਆ ਦੀ ਬਾਰਡਰ ਦੀ ਟੈਂਸ਼ਨ ਵੇਲੇ। ਅਸੀਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਇੱਕੋ ਵਾਰੀ ਤੇ ਇਹਨਾਂ ਨੇ ਵੱਧ ਚੜ੍ਹ ਕੇ ਇੱਕ ਸੌ ਨੌਂ ਬਲੱਡ ਯੂਨਿਟਸ ਸਾਡੇ ਵਾਸਤੇ ਅਰੇਂਜ ਕਰਵਾਏ ਕਿ ਲੋੜ ਪੈਣ ਤੇ ਇਹ ਯੂਟਿਲਾਈਜ਼ ਹੋ ਸਕਣ। ਇਹਨਾਂ ਦੇ ਬੜੇ ਅੱਛੇ ਇਹ ਕੰਮ ਕਰ ਰਹੇ ਨੇ। ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅੱਜ ਇਹ ਗੁਰਦਾਸਪੁਰ ਆਏ ਤੇ ਸਾਡੇ ਵਿੱਚ ਇਹ ਇਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੇ ਵਿੱਚ ਆ ਕੇ ਸਾਨੂੰ ਸਾਨੂੰ ਆਨਰ ਕੀਤਾ। Thank you so much.
ਮੈਂ ਜੋਗਿੰਦਰ ਅੰਗੁਰਾਲਾ, ਸਰਪ੍ਰਸਤ ਦਸਵੰਧ ਫਾਊਂਡੇਸ਼ਨ ਬਟਾਲਾ ਨੇ ਪਿਛਲੇ ਦਿਨੀਂ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਸੰਬੰਧ ਖਰਾਬ ਹੋਏ ਸਨ, ਉਸ ਦਿਨ ਸਿਹਤ ਵਿਭਾਗ ਵੱਲੋਂ ਉਹਨਾਂ ਨੇ ਸਾਨੂੰ ਅਪੀਲ ਕੀਤੀ ਵੀ ਕਿਸੇ ਵੇਲੇ ਵੀ ਖੂਨ ਦੀ ਜ- ਜਿਹੜੀ ਲੋੜ ਪੈ ਸਕਦੀ ਹੈ, ਤਾਂ ਦਸਵੰਧ ਫਾਊਂਡੇਸ਼ਨ ਨੇ ਇੱਕ ਬਹੁਤ ਵੱਡਾ ਕੈਂਪ ਲਗਾਇਆ, ਜਿਹਦੇ 'ਚ ਇੱਕ ਸੌ ਨੌਂ ਯੂਨਿਟ ਇਕੱਠੇ ਕੀਤੇ ਔਰ ਇਹ ਬਹੁਤ ਵੱਡਾ ਹੰਭਲਾ ਸੀ। ਉਸ ਨੂੰ ਲੈ ਕੇ ਅੱਜ ਸਿਵਲ ਸਰਜਨ ਜੀ ਨੇ ਗੁਰਦਾਸਪੁਰ ਨੇ ਅ, ਸਾਰੀ ਟੀਮ ਨੂੰ ਸਨਮਾਨਿਤ ਕੀਤਾ। ਇਸ ਮੌਕੇ ਡਾਕਟਰ ਤਜਿੰਦਰ ਕੌਰ, ਜਿਹੜੇ ਫੈਮਿਲੀ ਪਲੈਨਿੰਗ ਅਫਸਰ ਨੇ, ਉਹ ਵੀ ਸਾਡੇ ਨਾਲ ਸਨ। ਤਾਂ ਅਸੀਂ ਸਿਵਲ ਸਰਜਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦਸਵੰਧ ਫਾਊਂਡੇਸ਼ਨ ਦੀ ਸਮੁੱਚੀ ਟੀਮ ਨੂੰ ਉਤਸ਼ਾਹਤ ਕੀਤਾ ਵਾ, ਤਾਂ ਜੋ ਇਹ ਟੀਮ ਆਉਣ ਵਾਲੇ ਸਮੇਂ ਵਿੱਚ ਇਸੇ ਹੀ ਤਰ੍ਹਾਂ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਉਂਦੀ ਰਹੇਗੀ। ਧੰਨਵਾਦ।
ਦਸਵੰਧ ਫਾਊਂਡੇਸ਼ਨ ਵੱਲੋਂ ਲੋੜ ਮੁਤਾਬਕ ਖੂਨਦਾਨ ਕੈਂਪ ਲਗਾਇਆ ਗਿਆ ਸੀ, ਜਿਹਦੇ 'ਚ ਇੱਕ ਸੌ ਨੌ ਯੂਨਿਟ ਇਕੱਠੇ ਹੋਏ। ਇਹ ਸਾਡੇ ਸਾਡੇ ਸਰਪ੍ਰਸਤ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਪ੍ਰਧਾਨ ਸ਼੍ਰੀ ਲਵਲੀ ਕੁਮਾਰ ਜੀ ਦੀ ਅਗਵਾਈ ਤੇ ਸਮੁੱਚੀ ਟੀਮ ਦੇ ਸਹਿਯੋਗ ਨਾਲ ਲਗਾਇਆ ਗਿਆ ਸੀ। ਅੱਜ ਸਾਨੂੰ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਜਸਵਿੰਦਰ ਜੀ ਤੇ ਡਿਸਟ੍ਰਿਕਟ ਫੈਮਿਲੀ ਪਲੈਨਿੰਗ ਅਫਸਰ ਡਾਕਟਰ ਤੇਜਿੰਦਰ ਕੌਰ ਜੀ ਵੱਲੋਂ ਬੁਲਾ ਕੇ ਸਨਮਾਨਿਤ ਕੀਤਾ ਗਿਆ, ਜਿਹਦੇ ਨਾਲ ਸਾਰੀ ਟੀਮ ਦਾ ਹੌਸਲਾ ਵਧਿਆ ਤੇ ਆਸ ਕਰਦੇ ਹਾਂ ਕਿ ਵਾਹਿਗੁਰੂ ਦੀ ਕਿਰਪਾ ਨਾਲ ਅੱਗੋਂ ਵੀ ਇੱਦਾਂ ਦੇ ਉਪਰਾਲੇ ਜਾਰੀ ਰਹਿਣਗੇ। ਬਹੁਤ ਬਹੁਤ ਸ਼ੁਕਰੀਆ।
ਅੱਜ ਸਾਡੀ ਅ, ਦਸਵੰਧ ਫਾਊਂਡੇਸ਼ਨ ਐਨ ਜੀ ਓ ਨੂੰ ਸਿਵਲ ਸਰਜਨ ਗੁਰਦਾਸਪੁਰ ਵੱਲੋਂ ਅ, ਪਿਛਲੇ ਦਿਨੀਂ ਭਾਰਤ ਪਾਕੀ ਯੁੱਧ ਦੇ ਦੌਰਾਨ ਜੋ ਐਮਰਜੈਂਸੀ ਖੂਨਦਾਨ ਕੈਂਪ ਲਗਾਇਆ ਗਿਆ ਸੀ, ਉਦੋਂ ਵਜੋਂ ਸਨਮਾਨਿਤ ਕੀਤਾ ਗਿਆ ਵਾ, ਕਿਉਂਕਿ ਉਸ ਟਾਈਮ ਸਾਡੀ ਐਨ ਜੀ ਓ ਵੱਲੋਂ ਇੱਕ ਸੌ ਨੌ ਯੂਨਿਟ ਜਿਹੜੇ ਆ ਇਕੱਤਰ ਹੋਏ ਸੀ ਅਤੇ ਇਹਦੇ ਵਿੱਚ ਸਾਨੂੰ ਸਿਵਲ ਸਰਜਨ ਗੁਰਦਾਸਪੁਰ ਦੀ ਸਮੁੱਚੀ ਟੀਮ ਵੱਲੋਂ ਅਤੇ ਮੈਡਮ ਅ, ਤੇਜਿੰਦਰ ਕੌਰ, ਜ਼ਿਲ੍ਹਾ ਫੈਮਿਲੀ ਪਲਾਨਿੰਗ ਅਫਸਰ ਵੱਲੋਂ ਉਹਨਾਂ ਦੇ ਗੁਰਦਾਸਪੁਰ ਆਫਿਸ ਵਿਖੇ ਸਨਮਾਨਿਤ ਸਮੁੱਚੀ ਟੀਮ ਨੂੰ ਕੀਤਾ ਗਿਆ ਵਾ। ਅਤੇ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਦਸਵੰਧ ਫਾਊਂਡੇਸ਼ਨ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਹੀ ਅ, ਸੰਸਥਾ ਦੇ ਸੰਸਥਾਪਕ ਆਪਣੇ ਸ਼੍ਰੀ ਜੋਗਿੰਦਰ ਅੰਗੁਰਾਲਾ ਜੀ ਅਤੇ ਚੇਅਰਮੈਨ ਈਸ਼ੂ ਆਂਚਲ ਦੀ ਅਗਵਾਈ ਵਿੱਚ ਲਗਾਇਆ ਗਿਆ ਸੀ, ਜੋ ਬਹੁਤ ਹੀ ਅ, ਅ, ਵੱਡਾ ਕੈਂਪ ਜਿਹੜਾ ਲਗਾਇਆ ਗਿਆ ਸੀ, ਖੂਨਦਾਨ ਕੈਂਪ। ਅਤੇ ਮੈਂ ਦੱਸਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਅਸੀਂ ਅ, ਜਿਹੜੇ ਆ ਮੈਡੀਕਲ ਕੈਂਪ, ਖੂਨਦਾਨ ਕੈਂਪ ਔਰ ਨਸ਼ੇ ਦੇ ਵਿਰੁੱਧ ਜਿਹੜੇ ਕੈਂਪ ਵਾ, ਉਹ ਅਸੀਂ ਲਗਾਉਂਦੇ ਰਵਾਂਗੇ। ਧੰਨਵਾਦ।